ਵਾਤ ਰੋਗ ਜਦੋਂ ਹੋ ਗਿਆ, ਕਿਸੇ ਨੂੰ ਗਠੀਆ ਹੋ ਗਿਆ, it means ਉਹਦੀ ਕੁੰਡਲੀ ਦੇ ਵਿੱਚ ਜਦੋਂ ਕੋਈ ਜੋਤਸ਼ੀ ਦੇਖੂਗਾ ਤਾਂ ਉਹਦਾ ਸ਼ਨੀ ਉਹਦੇ 'ਚ ਅਫੈਕਟਡ ਹੋਊਗਾ।
ਸ਼ਨੀ ਦੀ ਸਾੜ ਚ ਸਤੀ ਚੱਲਦੀ ਆ ਵੀ ਦਸ ਸਾਲ ਚੱਲੂਗੀ।
ਮਦਰ ਪੈਥੀ ਆਪਾਂ ਉਹਨੂੰ ਕਹਿ ਲਈਏ ਕੇਰਲਾ ਦੀ, ਵੀ ਉੱਥੇ ਬਹੁਤ ਅੱਛਾ ਪੰਚਕਰਮ ਹੁੰਦਾ, ਪਰ ਜਿਹੜੇ ਉੱਥੇ ਨਹੀਂ ਜਾ ਸਕਦੇ ਜਾਂ ਪੰਚਕਰਮ ਨਹੀਂ ਕਰਵਾ ਸਕਦੇ, ਉਹਨਾਂ ਦੀ ਜੇਬ ਅਲਾਉ ਨਹੀਂ ਕਰਦੀ, ਤਾਂ ਉਹ ਘਰੇ ਕੀ ਸਾਧਨ ਅਪਣਾ ਲੈਣ ਕਿ ਪੰਚਕਰਮ ਜਿੰਨਾ ਹੀ ਉਹਨਾਂ ਨੂੰ ਫਾਇਦਾ ਮਿਲ ਜੇ।
ਸਿਸਟਮ ਸਮਝ ਕੇ ਆਪਣੇ ਸਰੀਰ ਦਾ, ਰੋਗ ਦਾ, ਇਲਾਜ ਦਾ, ਤਾਂ ਸਾਨੂੰ ਘਰੇਲੂ ਉਪਚਾਰ ਨੇ ਜਿਹੜੇ ਉਹ ਬਹੁਤ ਮਦਦ ਕਰਦੇ।
ਵੈਦ ਜੀ, ਜਿਹੜੇ ਵਾਤ ਰੋਗ ਨੇ, ਵਾਯੂ ਦੇ ਰੋਗ ਨੇ, ਕਈਆਂ ਨੂੰ ਦਰਦ ਹੋਣ ਲੱਗ ਜਾਂਦਾ, ਕਈਆਂ ਦੇ ਮੋਢਿਆਂ 'ਚ ਦਰਦ ਹੁੰਦਾ, ਕਈਆਂ ਦੇ ਗੋਡਿਆਂ 'ਚ ਦਰਦ ਹੁੰਦਾ, ਕਈਆਂ ਨੂੰ ਗਠੀਆ ਹੋ ਜਾਂਦਾ।
ਜੀ,
ਤੇ ਇਹਦੇ ਲਈ ਤੁਸੀਂ ਵੀ ਕਈ ਵਾਰ ਚਰਚਾ ਕੀਤੀ ਆ ਵੀ ਜਿਹੜਾ ਪੰਚਕਰਮ ਵਿਧੀ ਆ ਵੀ ਇਹਦੇ 'ਚ ਬਹੁਤ ਕਾਰਗਰ ਆ।
ਬਿਲਕੁਲ।
ਉਹ ਠੀਕ ਆ ਕਿ ਕਾਰਗਰ ਆ, ਪਰ ਉਹ ਕੇਰਲਾ ਜਾ ਕੇ ਜਿਹੜੀ ਪੈ ਉੱਥੇ ਦੀ ਮਤਲਬ ਮਦਰ ਪੈਥੀ ਆਪਾਂ ਉਹਨੂੰ ਕਹਿ ਲਈਏ ਕੇਰਲਾ ਦੀ, ਵੀ ਉੱਥੇ ਬਹੁਤ ਅੱਛਾ ਪੰਚਕਰਮ ਹੁੰਦਾ, ਇੱਥੇ ਵੀ ਕਈ ਥਾਵਾਂ ਤੇ ਹੁੰਦਾ ਹੋਊਗਾ, ਪਰ ਜਿਹੜੇ ਉੱਥੇ ਨਹੀਂ ਜਾ ਸਕਦੇ ਜਾਂ ਪੰਚਕਰਮ ਨਹੀਂ ਕਰਵਾ ਸਕਦੇ, ਉਹਨਾਂ ਦੀ ਜੇਬ ਅਲਾਉ ਨਹੀਂ ਕਰਦੀ, ਤਾਂ ਉਹ ਘਰੇ ਕੀ ਸਾਧਨ ਅਪਣਾ ਲੈਣ ਕਿ ਪੰਚਕਰਮ ਜਿੰਨਾ ਹੀ ਉਹਨਾਂ ਨੂੰ ਫਾਇਦਾ ਮਿਲ ਜੇ ਤੇ ਗਠੀਏ ਦੇ ਰੋਗਾਂ 'ਚ, ਦਰਦਾਂ ਦੇ ਰੋਗਾਂ 'ਚ, ਵਾਤ ਰੋਗਾਂ ਦੇ ਵਿੱਚ, ਵਾਯੂ ਦੇ ਰੋਗਾਂ ਦੇ ਵਿੱਚ ਉਹਨਾਂ ਨੂੰ ਕਾਫੀ ਮਦਦ ਮਿਲੇ ਤੇ ਉਹ ਤੰਦਰੁਸਤ ਹੋ ਸਕਣ।
ਦੇਖੋ, ਜਿੰਨੇ ਵੀ ਵਾਤ ਦੇ ਰੋਗ ਨੇ, ਆਪਾਂ ਪਹਿਲਾਂ ਆਮ ਇਹ ਚਰਚਾ ਕਰਦੇ ਹਾਂ ਵੀ ਇਹਨਾਂ ਦੇ ਲਈ ਸਾਨੂੰ ਮਾਲਿਸ਼ ਆ ਜਿਹੜੀ, ਮਸਾਜ ਆ ਉਹ ਬਹੁਤ ਬਿਹਤਰ ਤਰੀਕੇ ਨਾਲ ਇਹਨਾਂ ਨੂੰ ਆਰਾਮ ਕਰਦਾ।
ਜੀ,
ਪਰ ਪਹਿਲਾਂ ਤਾਂ ਸਾਨੂੰ ਇੱਥੋਂ ਥੋੜ੍ਹਾ ਮਾਈਂਡ ਸੈਟਅਪ ਕਰਨਾ ਪੈਂਦਾ ਵੀ ਜਿੰਨੇ ਵੀ ਵਾਤ ਰੋਗ ਹੁੰਦੇ ਨੇ ਇਹ ਥੋੜ੍ਹਾ ਲੰਬਾ ਚੱਲਦੇ ਨੇ ਕੁਦਰਤੀ ਤੌਰ ਤੇ ਆ, ਕਿਉਂਕਿ ਵਾਤ ਥੋੜ੍ਹਾ ਜਿਹਾ ਲੰਬਾ ਲੈ ਕੇ ਚੱਲਦੀ ਹੈ।
ਜੀ,
ਜਦੋਂ ਖਾਸ ਕਰਕੇ ਅਰਥਰਾਈਟਸ ਹੋ ਗਿਆ, ਰੂਮੇਟਿਡ ਅਰਥਰਾਈਟਸ ਹੋ ਗਿਆ, Osteoarthritis ਹੋ ਗਿਆ, ਜਾਂ ਕਿਹੜਾ ਵੀ ਸਾਨੂੰ ਗਠੀਆ ਹੋ ਗਿਆ, ਸੰਧੀਵਾਤ ਹੋ ਗਿਆ, ਹੈ ਨਾ, ਚਾਹੇ ਉਹਦੇ ਵਿੱਚ ਦੋਸ਼ ਕੋਈ ਵੀ ਵਧੇ ਹੋਏ ਨੇ, ਚਾਹੇ ਵਾਤ ਨਾਲ ਪਿੱਤ ਆ, ਚਾਹੇ ਪਿੱਤ ਨਾਲ ਕਫ ਆ, ਉਹ ਥੋੜ੍ਹਾ ਜਿਹਾ ਲੰਬਾ ਸਮਾਂ ਚੱਲਦੇ ਨੇ ਲਾਈਫ ਦੇ ਵਿੱਚ।
ਉਹ ਲੰਬਾ ਸਮਾਂ ਚੱਲਦੇ ਨੇ ਵੈਦ ਜੀ, ਉਹਦਾ ਬਹੁਤ ਸਾਇੰਟੀਫਿਕਲੀ ਵੀ ਕਾਰਨ ਹੈਗਾ ਇੱਕ, ਅਕੋਰਡਿੰਗ ਟੂ ਐਸਟ੍ਰੋਲੋਜੀ।
ਜੀ, ਅੱਛਾ।
ਹਾਂਜੀ, ਵਾਤ ਰੋਗ ਜਦੋਂ ਹੋ ਗਿਆ, ਕਿਸੇ ਨੂੰ ਗਠੀਆ ਹੋ ਗਿਆ, ਕਿਸੇ ਨੂੰ ਵੀ ਵਾਯੂ ਦਾ ਰੋਗ ਹੋ ਗਿਆ, it means ਉਹਦੀ ਕੁੰਡਲੀ ਦੇ ਵਿੱਚ ਜਦੋਂ ਕੋਈ ਜੋਤਸ਼ੀ ਦੇਖੂਗਾ, ਜਾਂ ਮੈਂ ਵੀ ਕਈ ਵਾਰੀ ਕਿਸੇ ਦੀ ਕੁੰਡਲੀ ਦੇਖਦਾ ਆ, ਗਠੀਏ ਦਾ ਮਰੀਜ਼ ਆ ਜਿਹੜਾ, ਤਾਂ ਉਹਦਾ ਸ਼ਨੀ ਉਹਦੇ 'ਚ ਅਫੈਕਟਡ ਹੋਊਗਾ।
ਓਕੇ, ਅੱਛਾ। ਹਾਂ, ਕਿਉਂਕਿ ਵਾਤ ਆ ਤਾਂ ਮੇਰਾ ਖਿਆਲ ਆ ਵੀ ਸ਼ਨੀ ਸ਼ਨੀ ਵੀ ਵਾਜੂ।
ਵਾਤ ਸ਼ਨੀ ਵੀ ਵਾਜੂ ਆ, ਸ਼ਨੀ ਵਾਜੂ ਆ। ਜਦੋਂ ਆਯੁਰਵੇਦ ਦਾ ਆਪਾਂ ਗਹਿਰਾਈ ਨਾਲ ਅਧਿਐਨ ਕਰਦੇ ਹਾਂ ਤਾਂ ਉੱਥੇ ਮਹਾਰਿਸ਼ੀ ਚਰਕ ਨੇ, ਸੁਸ਼ਰੁਤ ਜੀ ਨੇ ਬਿਲਕੁਲ ਦੱਸਿਆ।
ਜੀ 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 ਜੀ।
ਤਾਂ ਹੀ ਜਿਹੜੀ ਤੁਸੀਂ ਹੁਣ ਗੱਲ ਕੀਤੀ ਮੇਰੇ ਧਿਆਨ 'ਚ ਆ ਗਿਆ ਵੀ ਇਹਨਾਂ ਦਾ ਇਲਾਜ ਹੌਲੀ-ਹੌਲੀ ਹੁੰਦਾ।
ਆ ਤਾਂ ਹੀ ਮੈਂ ਸੁਣਿਆ ਕਈ ਵਾਰੀ ਵੀ ਸ਼ਨੀ ਦੀ ਸਾੜ ਚ ਸਤੀ ਚੱਲਦੀ ਆ ਵੀ ਦਸ ਸਾਲ ਚੱਲੂਗੀ, ਇਹ ਵੀ ਹੁੰਦਾ ਕੁਛ?
ਹਾਂ, ਸਾੜ ਸਤੀ ਢਈਆ ਚੱਲ ਜਾਂਦਾ ਤੇ ਉਹ ਉਹ ਲੰਬਾ ਤਾਂ ਹੀ ਚੱਲਦਾ। ਉਹਦਾ ਅਰਥ ਇਹ ਦੇਖੋ ਕੀ ਹੈ ਸ਼ਨੀ ਦਾ, ਸ਼ਨੈਸ਼ਚਰਾ, ਚਰ ਧਾਤੂ ਤੋਂ ਬਣਿਆ ਇਹ।
ਜੀ।
ਚਰ ਚਰ ਧਾਤੂ ਆ। ਸ਼ਨੀ ਜਿਹੜਾ ਸ਼ਬਦ ਆ ਉਹਦਾ ਅਰਥ ਹੁੰਦਾ ਹੌਲੀ, ਚਰ ਮੈਨੇ ਹੁੰਦਾ ਚੱਲਣਾ, ਜਿਹਨੇ ਹੌਲੀ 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 ਗਤੀ ਕਰਨੀ ਆ। ਸਭ ਤੋਂ ਸਲੋ ਪਲੈਨਟ ਇਹਨੂੰ ਕਿਹਾ ਜਾਂਦਾ ਹਾਂ, ਇਹਦਾ ਮੈਂ ਤੁਹਾਨੂੰ ਉਪਯੋਗ ਵੀ ਬਾਅਦ ਚ ਦੱਸ ਦੂੰਗਾ, ਜਿਹੜੇ ਇਸ ਰੋਗਾਂ ਤੋਂ ਗ੍ਰਸਤ ਨੇ ਉਹਨਾਂ ਨੂੰ ਕੀ ਕਰਨਾ ਚਾਹੀਦਾ।
ਸ਼ਨੀ ਨੂੰ।
ਪਹਿਲਾਂ ਤੁਹਾਡੀ ਗੱਲ ਨੂੰ ਆਪਾਂ ਕੰਟੀਨਿਊ ਕਰ ਲਈਏ। ਮਤਲਬ ਸ਼ਨੈਸ਼ਚਰ ਦਾ, ਸ਼ਨੀ ਦਾ ਅਰਥ ਹੋ ਗਿਆ ਹੌਲੀ ਹੌਲੀ ਚੱਲਣ ਵਾਲਾ। ਤੁਸੀਂ ਜਿਹੜੀ ਗੱਲ ਕਰਦੇ ਸੀ ਵੀ ਇਹਨਾਂ ਦਾ ਇਲਾਜ ਵੀ ਲੰਬਾ ਚੱਲਦਾ।
ਲੰਬਾ ਚੱਲਦਾ। ਜਦੋਂ ਕੋਈ ਵੀ ਇਲਾਜ ਲੰਬਾ ਚੱਲਣਾ ਹੁੰਦਾ ਤਾਂ ਉਹ ਸਾਨੂੰ ਥੋੜ੍ਹਾ ਜਿਹਾ ਸਿਸਟਮ ਸਮਝ ਕੇ ਆਪਣੇ ਸਰੀਰ ਦਾ, ਰੋਗ ਦਾ, ਇਲਾਜ ਦਾ, ਤਾਂ ਸਾਨੂੰ ਘਰੇਲੂ ਉਪਚਾਰ ਨੇ ਜਿਹੜੇ ਉਹ ਬਹੁਤ ਮਦਦ ਕਰਦੇ ਨੇ।
ਹਾਂ, ਮੈਂ ਉਹੀ ਗੱਲ ਕਰ ਰਿਹਾ ਸੀ ਵੀ ਜਿਹੜੀ ਪੰਚਕਰਮਾ ਵਿਧੀ ਉਹ ਜੇ ਨਹੀਂ ਲੋਕ ਕਰਾ ਸਕਦੇ ਤਾਂ ਤੁਸੀਂ ਕੋਈ ਘਰੇਲੂ ਉਪਚਾਰ ਉਹਦਾ ਦੱਸੋ।
ਦੇਖੋ, ਪੰਚਕਰਮਾ ਲਈ ਸਾਨੂੰ ਮੈਂ ਦੱਸਿਆ ਮਾਲਿਸ਼ ਆ ਜਿਹੜੀ ਉਹ ਕਰਨੀ ਚਾਹੀਦੀ ਆ, ਤੇ ਮਾਲਿਸ਼ ਤੋਂ ਵੀ ਜ਼ਿਆਦਾ ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਜਿਹੜਾ ਰੋਜ਼ ਇੱਕ ਸਾਨੂੰ ਕਰਮ ਕਰਨਾ ਚਾਹੀਦਾ, ਆਯੁਰਵੇਦ ਦੇ ਵਿੱਚ ਨਾ ਗੰਡੂਸ਼ ਕਹਿੰਦੇ ਨੇ ਉਹਨੂੰ। ਜਿਵੇਂ ਆਪਾਂ ਕੁਰਲੀ ਕਰਦੇ ਹਾਂ ਨਾ, ਅਲੱਗ-ਅਲੱਗ ਤੇਲਾਂ ਨਾਲ ਕਰਾਈ ਜਾਂਦੀ ਆ, ਮਹਾਨਰੈਣ ਤੇਲ ਦਾ ਵੀ ਗੰਡੂਸ਼ ਕਰਾਇਆ ਜਾਂਦਾ।
ਜੀ,
ਪਹਿਲਾਂ ਤਾਂ ਮੈਂ ਗੰਡੂਸ਼ ਦੱਸਦਾ ਵੀ ਤੇਲ ਲੈ ਕੇ ਉਹਦੇ 'ਚ ਥੋੜ੍ਹਾ ਜਿਹਾ ਪਾਣੀ ਮਿਲਾ ਕੇ ਗਰਮ, ਜਿਵੇਂ ਆਪਾਂ ਕੁਰਲੀ ਕਰਦੇ ਹਾਂ ਇੱਦਾਂ ਮੂੰਹ ਦੇ ਵਿੱਚ ਰੱਖਣਾ ਹੁੰਦਾ ਉਸ ਤੇਲ ਨੂੰ।
ਅੱਛਾ, ਜੇ ਤੇਲ ਦੀ ਮਾਤਰਾ ਦੱਸ ਦਿਓ ਨਾ ਤਾਂ ਈਜ਼ੀ ਹੋ ਜਾਊ।
ਦੋ ਤਿੰਨ ਚਮਚ ਤੇਲ ਦੇ ਪਾ ਲਓ, ਜਿਵੇਂ ਉਹਦੇ 'ਚ ਥੋੜ੍ਹਾ ਜਿਹਾ ਗਰਮ ਪਾਣੀ ਮਿਕਸ ਕਰ ਲਓ। ਤੇਲ ਜਿਵੇਂ ਹੁਣ ਵਾਤ ਰੋਗੀ ਆ ਕੋਈ, ਜਿਹਨੂੰ ਗਠੀਆ ਹੋ ਚੁੱਕਿਆ, ਉਹਦੇ ਲਈ ਤਿਲਾਂ ਦਾ ਤੇਲ ਵਧੀਆ, ਜਾਂ ਇੱਕ ਚਮਚ ਤਿਲ ਦਾ ਤੇਲ, ਇੱਕ ਚਮਚ ਮਹਾਨਾਰਾਇਣ ਤੇਲ,
ਮਹਾਨਾਰਾਇਣ ਜੀ,
ਉਹਨੂੰ ਮਿਕਸ ਕਰ ਲਓ। ਤਾਂ ਜਾਂ ਫਿਰ ਆਪਾਂ ਹਫ਼ਤੇ 'ਚ ਦੋ ਤਿੰਨ ਦਿਨ ਰੱਖ ਲਓ ਵੀ ਇੱਕ ਦਿਨ ਮਹਾਨਾਰਾਇਣ ਤੇਲ, ਇੱਕ ਦਿਨ ਕੋਕੋਨਟ ਆਇਲ, ਇੱਕ ਦਿਨ ਤਿਲ ਦਾ ਤੇਲ, ਇੱਕ ਦਿਨ ਆਪਾਂ ਐਰਿੰਡ ਦਾ ਤੇਲ ਹੋ ਗਿਆ। ਇਹ ਚਾਰ ਪੰਜ ਤੇਲ ਨੇ ਜਿਹੜੇ ਇਹ ਲੈ ਲਓ ਆਪਾਂ, ਇਹਨਾਂ ਨੂੰ ਅਲੱਗ-ਅਲੱਗ ਦਿਨਾਂ 'ਚ ਇਹਦਾ ਗੰਡੂਸ਼ ਕਰੋ। ਉਹਦੇ ਨਾਲ ਕੀ ਹੁੰਦਾ, ਸਾਡੇ ਅੰਦਰ ਆਇਲਿੰਗ ਹੋਣੀ ਸ਼ੁਰੂ ਹੋ ਜਾਂਦੀ ਆ। ਆਮ ਤੌਰ 'ਤੇ ਜਿਹੜੇ ਲੋਕ ਪੰਚਕਰਮਾ ਕਰਾਉਣ ਜਾਂਦੇ ਨੇ ਜਾਂ ਜਿਨ੍ਹਾਂ ਨੂੰ ਆਪਾਂ ਦੱਸਦੇ ਹਾਂ, ਉਹਨਾਂ ਨੂੰ ਵੀ ਪਹਿਲਾਂ ਇਸ ਵਿਧੀ ਰਾਹੀਂ ਤਿਆਰ ਕੀਤਾ ਜਾਂਦਾ। ਕਈ ਵਾਰ ਤੇਲ ਉਹਨਾਂ ਨੂੰ ਪਿਲਾਇਆ ਵੀ ਜਾਂਦਾ, ਕੁਛ ਖਾਸ ਕਿਸਮ ਦੇ ਘੀ ਪਿਲਾਏ ਜਾਂਦੇ ਨੇ। ਸੋ ਉਹ ਗੰਡੂਸ਼ ਕਰਨਾ ਜਿਹੜਾ ਪਹਿਲਾਂ ਪਹਿਲਾਂ ਆਦਤ ਨਹੀਂ ਹੁੰਦੀ, ਜਦੋਂ ਅਸੀਂ ਮੂੰਹ 'ਚ ਪਾ ਕੇ ਉਹਨੂੰ ਇੱਦਾਂ ਘੁਮਾਉਂਦੇ ਹਾਂ, ਉਨੀ ਦੇਰ ਬੰਦਾ ਕੋਈ ਹੋਰ ਕੰਮ ਕਰ ਲੈਂਦਾ, ਆਪਣੇ ਇਸ਼ਨਾਨ ਦੀ ਤਿਆਰੀ ਕਰ ਸਕਦਾ, ਪੰਜ ਸੱਤ ਦਸ ਮਿੰਟ ਉੱਠਣ ਸਾਰ ਇਹ ਕਰਨਾ ਹੁੰਦਾ।
ਅੱਛਾ, ਸਵੇਰੇ ਉੱਠਣ ਸਾਰ ਨਿਰਹਾਰ ਗੰਡੂਸ਼ ਕਰਨਾ ਵੀ ਥੋੜ੍ਹਾ ਜਿਹਾ ਗਰਮ ਪਾਣੀ ਲੈ ਲਿਆ ਤੇ ਉਹਦੇ 'ਚ ਦੋ ਜਾਂ ਤਿੰਨ ਚਮਚ
ਹਾਂ, ਤੇਲ ਦੇ ਪਾ ਲਏ, ਉਹਨੂੰ ਮੂੰਹ 'ਚ ਘੁਮਾਉਣਾ, ਬਸ ਮੂੰਹ 'ਚ ਰੱਖਣਾ ਜਿਵੇਂ ਆਪਾਂ ਕੁਰਲੀ ਕਰਦੇ ਹਾਂ। ਪੰਜ ਸੱਤ ਮਿੰਟ ਬਾਅਦ ਥੁੱਕ ਦਿਓ। ਹੌਲੀ ਹੌਲੀ ਦਸ ਦਿਨ ਹੋ ਜਾਣਗੇ, ਜਦੋਂ ਤੁਹਾਨੂੰ ਥੋੜ੍ਹੇ ਐਕਸਪੀਰੀਅੰਸ ਹੋ ਗਿਆ ਤਾਂ ਤੁਸੀਂ ਦਸ ਮਿੰਟ ਰੱਖ ਸਕਦੇ ਹੋ, ਪੰਦਰਾਂ ਮਿੰਟ ਤੱਕ ਇਸ ਨੂੰ ਆਪਾਂ ਨੇ ਲੈ ਕੇ ਜਾਣਾ ਹੁੰਦਾ।
ਅੱਛਾ, ਪੂਰੀ ਜੀ
ਪਹਿਲਾ ਕੰਮ ਆ ਇਹ, ਇੱਕ ਕੰਮ ਇਹ ਹੋ ਗਿਆ। ਅਤੇ ਦੂਜਾ ਫਿਰ ਜਦੋਂ ਤੁਸੀਂ ਇਸ਼ਨਾਨ ਕਰ ਲਿਆ, ਫਿਰ ਤੁਸੀਂ ਜਿਹੜੇ ਤੇਲ ਦਾ ਗੰਡੂਸ਼ ਕੀਤਾ, ਫਰਜ਼ ਕਰ ਲਓ ਅੱਜ ਅਰਿੰਡ ਦੇ ਤੇਲ ਨਾਲ ਗੰਡੂਸ਼ ਕੀਤਾ ਅਸੀਂ ਨੇ, ਤਾਂ ਫਿਰ ਉਸ ਨੂੰ ਨਾਭੀ 'ਚ ਲਾਉਣਾ।
ਜੀ।
ਇਸ਼ਨਾਨ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਤੇਲ ਨਾਭੀ 'ਚ ਲਾਉਣਾ, ਨੱਕ ਦੇ ਵਿੱਚ ਲਾਉਣਾ, ਕੰਨਾਂ ਦੇ ਵਿੱਚ ਲਾਉਣਾ, ਸਾਡੇ ਜਿਹੜੇ ਆਹ ਭਾਗ ਨੇ ਇੱਥੇ ਇੱਥੇ ਤੇਲ ਦੀ ਮਾਲਿਸ਼ ਕਰਨੀ ਆ, ਆਹ ਦੋ ਪੁਆਇੰਟ ਨੇ ਇੱਥੇ, ਬਿਲਕੁਲ ਥੋੜ੍ਹਾ ਥੋੜ੍ਹਾ ਇੱਦਾਂ ਲਾ ਕੇ ਮਾਲਿਸ਼ ਕਰਨੀ ਆ, ਆਹ ਦੋਵੇਂ।
ਅੱਛਾ, ਆ ਆ ਇਸ ਪੁਆਇੰਟ ਤੇ।
ਹਾਂ, ਇਹਦੇ ਨਾਲ ਜਿਹੜਾ ਸਾਡੇ ਗਠੀਏ ਦੇ ਰੋਗ ਨੇ, ਵਾਤ ਰੋਗ ਨੇ, ਸਾਰੇ ਪੁਆਇੰਟਸ ਨੇ ਉੱਤੇ ਆਇਲਿੰਗ ਕਰਨ ਦੇ ਬਾਡੀ ਨੂੰ, ਤਾਂ ਉਹਦੇ ਨਾਲ ਬਹੁਤ ਸਾਨੂੰ ਆਰਾਮ ਮਿਲਦਾ। ਇਹਦੇ ਨਾਲ ਐਂ ਸਮਝ ਲਓ ਵੀ ਜਦੋਂ ਅਸੀਂ ਇਹਨੂੰ ਜੇ ਪੰਚਕਰਮਾਂ ਦਾ ਸਾਨੂੰ ਜਿੰਨਾ ਫਾਇਦਾ ਹੋਣਾ, ਜੇ ਅਸੀਂ ਇੱਕ ਮਹੀਨਾ ਇਹ ਕਰ ਲਿਆ ਤਾਂ ਸਮਝ ਲਓ ਸਾਨੂੰ ਇੱਕ ਜਾਂ ਦੋ ਦਿਨ ਪੰਚਕਰਮ ਦਾ ਫਾਇਦਾ ਮਿਲ ਗਿਆ।
ਅੱਛਾ, ਆਸਾਨ ਵੀ ਹੈ, ਘਰੇ ਹਰ ਕੋਈ ਕਰ ਸਕਦਾ।
ਆਸਾਨ ਵੀ ਆ। ਤੇ ਤੀਜੀ ਚੀਜ਼ ਆ ਜਿਹੜੀ ਜਿਹਦਾ ਧਿਆਨ ਰੱਖਣਾ, ਉਹ ਅਸੀਂ ਨੇ ਸੌਣ ਵੇਲੇ ਜਾਂ ਉਸ ਤੋਂ ਥੋੜ੍ਹੀ ਦੇਰ ਘੰਟਾ ਅੱਧਾ ਘੰਟਾ ਪਹਿਲਾਂ ਗਾਂ ਦਾ ਦੁੱਧ ਲੈਣਾ, ਦੇਸੀ ਗਾਂ ਦਾ ਦੁੱਧ ਹੋਵੇ ਅੱਧਾ ਗਲਾਸ, ਉਹਦੇ ਵਿੱਚ ਅਸੀਂ ਤਿਲ ਦਾ ਤੇਲ ਪਾਉਣਾ ਇੱਕ ਚਮਚ, ਉਹਨੂੰ ਫੈਂਟਣਾ ਤੇ ਉਹ ਪੀਣਾ।
ਜੀ।
ਹਫ਼ਤੇ 'ਚ ਦੋ ਦਿਨ ਤਿਲ ਦਾ ਤੇਲ ਪੀਓ, ਇੱਕ ਦਿਨ ਦੇਸੀ ਘੀ, ਉਹ ਵੀ ਸ਼ੁੱਧ ਦੇਸੀ ਘੀ ਦੇਸੀ ਗਾਂ ਦਾ ਮਿਲ ਜਾਂਦਾ ਅੱਜ ਕੱਲ੍ਹ ਔਨਲਾਈਨ ਬਹੁਤ ਮਿਲਦੇ ਨੇ, ਦੇਖ ਕੇ ਪਰਖ ਕੇ ਕਈ ਸਾਈਟਸ ਨੇ, ਕਈ ਲੋਕ ਵਧੀਆ ਵੀ ਕੰਮ ਕਰਦੇ ਨੇ, ਇਹ ਨਹੀਂ ਹੈਗਾ ਵੀ ਸਾਰੇ ਕਿਤੋਂ ਡੁਪਲੀਕੇਟ ਚੀਜ਼ਾਂ ਮਿਲਦੀਆਂ ਨੇ ਸਾਨੂੰ।
ਹੂੰ ਹੂੰ
ਤਾਂ ਉੱਦਾਂ ਦਾ ਮੰਗਵਾ ਕੇ ਅਸੀਂ ਅਸੀਂ ਤਾਂ ਇੱਥੇ ਜਦੋਂ ਵਿਧੀ ਇਹ ਅਪਣਾਉਂਦੇ ਹਾਂ ਜਾਂ ਪੰਚਕਰਮ ਵਾਲੇ ਨੇ ਜਿਹੜੇ ਸੈਂਟਰਸ ਹੁੰਦੇ ਨੇ, ਉੱਥੇ ਤਾਂ ਪੰਜਾਹ ਪੰਜਾਹ ਗ੍ਰਾਮ ਬੰਦੇ ਨੂੰ ਘੀ ਪਿਲਾ ਦਿੱਤਾ ਜਾਂਦਾ। ਇਹਦੇ ਨਾਲ ਇੱਦਾਂ ਨਹੀਂ ਹੈਗਾ ਵੀ ਕੋਈ ਬੀ ਪੀ ਵਧੂਗਾ ਸਾਡਾ ਜਾਂ ਕੋਈ ਪ੍ਰੋਬਲਮ ਆਊਗੀ, ਜਾਂ ਕਈਆਂ ਨੂੰ ਇਹ ਵਹਿਮ ਹੁੰਦਾ ਵੀ ਮੇਰਾ ਖੂਨ ਗਾੜਾ ਹੋ ਜਾਊਗਾ, ਇੱਦਾਂ ਕੁਛ ਨਹੀਂ ਹੁੰਦਾ।
ਹੂੰ
ਜਿਹੜਾ ਵਾਤ ਰੋਗੀ ਆ ਉਹਦੇ ਲਈ ਤਾਂ ਆਇਲਿੰਗ ਬੜੀ ਜ਼ਰੂਰੀ ਆ, ਕਿਉਂਕਿ ਵਾਤ ਨਾਲ ਹਵਾ ਨਾਲ ਖੁਸ਼ਕੀ ਵੀ ਆ ਜਾਣੀ ਆ। ਸੋ ਇਹ ਦੋ ਤਿੰਨ ਜਿਹੜੇ ਪ੍ਰਯੋਗ ਨੇ ਜੇ ਅਸੀਂ ਰੈਗੂਲਰ ਘਰੇ ਕਰਾਂਗੇ ਤਾਂ ਬੜਾ ਫਾਇਦਾ ਮਿਲਦਾ। ਪਰ ਮੈਂ ਹੁਣ ਇੱਕ ਤੁਹਾਨੂੰ ਬੇਨਤੀ ਕਰੂੰਗਾ ਵੀ ਕੋਈ ਉਪਾਅ ਵੀ ਦੱਸ ਦਿਓ, ਕਿਉਂਕਿ ਸ਼ਨੀ ਦਾ ਰੋਗ ਆ ਇਹ, ਜੇ ਲੋਕ ਥੋੜ੍ਹਾ ਉਪਾਅ ਕਰਨ ਜਿਹਦੇ ਨਾਲ ਲੋਕਾਂ ਨੂੰ ਸਹਾਇਤਾ ਮਿਲ ਸਕੇ।
ਉਪਾਅ ਮੈਂ ਬਿਲਕੁਲ ਬਿਲਕੁਲ ਦੱਸਾਂਗੇ ਉਪਾਅ। ਸ਼ਨੀ ਦੇਖੋ ਵੈਦ ਜੀ, ਸ਼ਨੀ ਹੈ ਨਾ ਜਿਹੜਾ, ਇਹ ਜੱਜ ਆ।
ਜੀ।
ਇਹ ਚਾਹੁੰਦਾ ਕਿ ਜਿਹੜੀ ਤੁਹਾਡੀ ਜ਼ਿੰਦਗੀ ਆ, ਇਹ ਇਹ ਨਿਆਂ ਚਾਹੁੰਦਾ।
ਜੀ।
ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਕਰਨ ਲੱਗ ਜਾਓ, ਸਫਾਈ ਕਰੋ।
ਜੀ।
ਇਹ ਇਹਦੇ ਨਾਲ ਵੀ ਤੁਹਾਨੂੰ ਜਿਹੜਾ ਸ਼ਨੀ ਦਾ ਜਿਹੜਾ ਤੁਹਾਡਾ ਗ੍ਰਹਿ ਆ, ਉਹ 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 ਤੋਂ ਤੁਹਾਨੂੰ ਰਾਹਤ ਮਿਲਣੀ ਸ਼ੁਰੂ ਹੋ ਜਾਊਗੀ। ਸੈਕਿੰਡ, ਤੁਸੀਂ ਜਿਵੇਂ ਦੱਸਿਆ ਆਇਲਿੰਗ, ਉਹਦੇ ਨਾਲ ਹੀ ਮੈਂ ਜੋੜਦਾ, ਸ਼ਨੀਵਾਰ ਨੂੰ, ਸ਼ਨੀਵਾਰ ਵਾਲੇ ਦਿਨ ਸ਼ਾਮ ਦੇ ਵੇਲੇ ਤੁਸੀਂ ਆਪਣੇ ਲੱਕ ਤੋਂ ਹੇਠਾਂ ਆਪਣੇ ਸਰੀਰ ਦੀ ਖੁਦ ਹੀ ਮਸਾਜ ਕਰਨੀ ਆ।
ਜੀ। ਅੱਛਾ, ਲੱਕ ਤੋਂ ਹੇਠਲੇ ਭਾਗ ਦੀ।
ਜੇ ਸਰੋਂ ਦੇ ਤੇਲ ਦੀ ਹੋ ਜੇ ਤਾਂ ਮੱਚ ਬੈਟਰ ਆ, ਪਰ ਆਯੁਰਵੇਦ ਦੇ ਅਕੋਰਡਿੰਗ ਦੱਸੋ ਤੁਸੀਂ
ਤਾਂ ਹੀ ਉਹ ਸ਼ਨੀ ਨੂੰ ਜਿਵੇਂ ਆਪਾਂ ਸਰ੍ਹੋਂ ਦਾ ਤੇਲ ਪਾਉਂਦੇ ਹਾਂ, ਉਹੀ ਇੱਥੇ ਚੀਜ਼ ਲਾਗੂ ਹੁੰਦੀ ਆ, ਸ਼ਨੀ ਦਾ ਜੇ ਉਪਾਅ ਕਰਨਾ।
ਉਪਾਅ ਕਰਨਾ।
ਅੱਛਾ, ਮਤਲਬ ਕਿਸੇ ਨੂੰ ਹੋਰ ਤੇਲ ਕਿਤੇ ਜਾ ਕੇ ਚੜਾਉਣ ਦੀ ਲੋੜ ਨਹੀਂ।
ਅ ਨਹੀਂ, ਚਲੋ ਉਹ ਫਿਰ ਕੁਝ ਜੋਤਸ਼ੀਆਂ ਲਈ ਵਿਵਾਦ ਹੋ ਜਾਊਗਾ, ਉਹਨਾਂ ਨੂੰ ਲੱਗੂਗਾ ਕਿ ਸਾਡੀ ਗੱਲ ਦੀ ਕਾਟ ਕਰਤੀ, ਪਰ ਮੈਂ ਨਹੀਂ ਸਮਝਦਾ ਕਿ ਜ਼ਰੂਰਤ ਆ। ਤੁਸੀਂ ਆਪਣੇ ਸਰੀਰ ਨੂੰ ਫਿਲ ਕਰਨ ਲੱਗ ਜਾਓ। ਹਾਂ, ਜੇ ਤੁਸੀਂ ਤੇਲ ਦੇਣਾ ਹੀ ਆ ਕਿਤੇ ਤਾਂ ਉਸ ਜ਼ਰੂਰਤਮੰਦ ਨੂੰ ਦੇ ਦਿਓ ਜਿਹੜਾ ਯਾਰ ਘਰੇ ਖਾਣਾ ਬਣਾਉਣ ਲਈ ਮੁਹਤਾਜ ਆ ਤੇ ਉਹਨੂੰ ਤੇਲ ਦੀ ਜ਼ਰੂਰਤ ਆ, ਉਹਦੇ ਘਰ ਦੇ ਸਕਦੇ ਹੋ ਤੁਸੀਂ। ਇੱਦਾਂ ਦੇ ਇਹ ਉਪਾਅ ਨੇ ਦੋ ਤਿੰਨ ਜਿਹੜੇ ਤੁਸੀਂ ਕਰ ਸਕਦੇ ਹੋ, ਜਿਹਦੇ ਤੋਂ ਤੁਹਾਨੂੰ ਬਿਲਕੁਲ ਰਾਹਤ ਮਿਲੂਗੀ।
ਇੱਕ ਮੇਰੇ ਖਿਆਲ ਨੇਲਜ਼ ਤੇ ਵੀ ਤੇਲ ਲਾਉਣਾ ਚਾਹੀਦਾ ਹੈ ਨਾ,
ਨੇਲਜ਼ ਤੇ ਲਾ ਸਕਦੇ ਨੇ, ਪੈਰਾਂ ਦੇ ਨਹੁੰਆਂ ਤੇ ਲਾ ਸਕਦੇ
ਕਿ ਆਯੁਰਵੇਦ ਨੇ ਦੱਸਿਆ ਹੋਇਆ ਵੀ ਸਰ੍ਹੋਂ ਦਾ ਤੇਲ ਆ ਜਿਹੜਾ, ਸਰਸੋਂ ਕਾ ਤੇਲ, ਨਹੁੰਆਂ ਤੇ ਲਾ ਕੇ ਚੰਗੀ ਤਰ੍ਹਾਂ, ਬਿਲਕੁਲ ਚੰਗੀ ਤਰ੍ਹਾਂ ਪੂਰਾ, ਜਿਹਨੂੰ ਆਪਾਂ ਕਹਿੰਦੇ ਹਾਂ ਗੜੱਚ ਜਿਹਾ ਕਰਕੇ, ਉਹ ਚੰਗੀ ਤਰ੍ਹਾਂ ਮਾਲਿਸ਼ ਕਰਨੀ ਹੈ।
ਜੀ। ਉਹ ਤਾਂ ਦੇਖੋ ਜਦੋਂ ਆਪਾਂ ਮਾਲਿਸ਼ ਕਰਾਂਗੇ ਤਾਂ ਪੈਰਾਂ ਨੂੰ ਚੰਗੀ ਤਰ੍ਹਾਂ ਲਾਉਣਾ ਚਾਹੀਦਾ ਤੇਲ, ਉਹ ਜਦੋਂ ਪੈਰਾਂ ਨੂੰ ਲਾਵਾਂਗੇ ਤਾਂ ਨਹੁੰਆਂ ਨੂੰ ਲੱਗ ਹੀ ਗਿਆ। ਨਹੁੰਆਂ ਤੇ ਵਿਸ਼ੇਸ਼ ਵੀ ਜੇ ਮਸਾਜ ਕਰਾਂਗੇ ਤਾਂ ਉਹ ਬੈਨੀਫਿਟ ਉਹਨਾਂ ਦਾ ਹੈਗਾ ਹੀ ਆ।
ਚਲੋ ਫਿਰ ਇਸ ਕਰਕੇ ਜੇ ਹੁਣ ਆਪਾਂ ਇਹ ਸਾਰੀ ਜਿਹੜੀਆਂ ਚੀਜ਼ਾਂ ਨੇ ਪ੍ਰਕਿਰਿਆ ਆਪਾਂ ਜੇ ਦੱਸੀ ਆ, ਜੇ ਬੰਦਾ ਅਪਣਾਊਗਾ, ਮੇਰਾ ਖਿਆਲ ਆ ਵੀ ਅੱਧਾ ਪੰਚਕਰਮਾ ਤਾਂ ਬੰਦੇ ਦਾ ਘਰੇ ਹੀ ਹੋਣ ਲੱਗ
ਹੋ ਜਾਊਗਾ ਤੇ ਤੰਦਰੁਸਤੀ ਵੀ ਮਿਲੂਗੀ। ਇਜਾਜ਼ਤ ਲਈਏ ਆਪਾਂ, ਧੰਨਵਾਦ।